ਮੰਦੇ ਤੇ ਕੋਈ ਵੀ ਨਹੀਂ ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜਿੰਡੀ ਵੀ ਲੜੂੰਗਾ ਇਹਨਾਂ ਖਿਲਾਫ ਹੁਣ ਚਾਹੇ ਮੈਨੂੰ ਲੜਨਾ ਪਵੇ ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਦਾ ਧੱਕਾ ਹੁੰਦਾ ਅੱਜ ਮੇਰੇ ਨਾਲ ਖੁਦ ਹੋਇਆ ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬੱਦੂ ਆਏ ਸਾਡੀ ਠੀਕ ਹੈ ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ ਉਹਨੂੰ ਬੱਦੂ ਆਵਾ ਤੇ ਬੱਦੂ ਆਵਾ ਵੀ ਸਾਡੀ ਬੱਦੂ ਆਏ ਵੀ ਆਪਣੇ ਘਰੇ ਵਿਆਹ ਹੋਇਆ ਜੀ ਇਹ ਆਏ ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ ਸ਼ਗਨ ਮੰਗਿਆ ਜੀ ਲੱਖ ਰੁਪਏ ਦੀ ਮੰਗ ਕਰੀ ਠੀਕ ਲੱਖ ਤੋਂ ਬਾਅਦ ਕਰਦੇ ਕਰਾਂਦੇ 52 ਤੇ ਆਏ ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ ਹਲੇ ਵੀ ਮੇਰੇ ਕੋਲੇ ਪਏ ਆ ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ ਆ ਲੋ ਆ ਤੁਹਾਡੀ ਝੋਲੀ ਪਾ ਦਿਓ ਉਹ ਕਹਿੰਦੇ ਜੀ ਨਹੀਂ ਸਾਨੂੰ ਆ ਨਹੀਂ ਚਾਹੀਦੇ ਠੀਕ ਹੈ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ ਉਸ ਤੋਂ ਬਾਅਦ ਮੇਰੇ ਕੋ ਵੀਡੀਓ ਪਈ ਜੀ ਇਹ ਕਰਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਧੰਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ ਤੈਨੂੰ ਆ ਕਰੂੰਗੀ ਉਹ ਕਰੂੰਗੀ ਇਹ ਤਾਂ ਵਿਆਹੀ ਕੁੜੀ ਆਈ ਉਹਦੇ ਝੋਲੀ ਚ ਐ ਮਾਰਿਆ ਸਾਰਾ ਕੁਝ ਚੱਕ ਕੇ ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਵੀ ਲਾਉ ਉਹਨਾਂ ਨੂੰ ਵੀ ਮਾਂ ਮੇਰੀ ਖੜੀ ਉੱਥੇ ਭੈਣ ਖੜੀ ਸਾਰੇ ਖੜੇ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗੇ। ਕਿਹਨੇ ਜੀ ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ। ਇਹ ਆਏ ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ ਲੱਖ ਰੁਪਏ ਦੀ ਮੰਗ ਕਰੀ। ਠੀਕ ਹੈ ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ ਹਲੇ ਵੀ ਮੇਰੇ ਕੋਲੇ ਪਏ ਆ। ਮਗਾ ਜੀ ਆ ਇਕੱਠੇ ਹੋਏ ਵੇ ਆ ਲੋ ਆ ਤੁਹਾਡੀ ਝੋਲੀ ਪਾ ਦਿੰਨੇ ਠੀਕ ਐ ਨਹੀਂ ਜੀ ਸਾਨੂੰ ਹਾਂ ਜੀ ਇਹ ਕਹਿੰਦੇ ਜੀ ਨਹੀਂ ਸਾਨੂੰ ਆ ਨਹੀਂ ਚਾਹੀਦੇ ਠੀਕ ਐ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਅਸੀਂ ਕਹਾਂ ਜੀ ਅਸੀਂ ਨਹੀਂ ਦੇ ਸਕਦੇ ਉਸ ਤੋਂ ਬਾਅਦ ਮੇਰੇ ਕੋ ਵੀਡੀਓ ਪਈ ਜੀ ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ ਤੈਨੂੰ ਆ ਕਰੂੰਗੀ ਉਹ ਕਰੂੰਗੀ ਆ ਸਾਰੀ ਵੀਡੀਓ ਪਈ ਐ ਮੇਰੇ ਕੋ ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਹੋਈ ਹੈ ਜੀ ਕੀ ਮੰਗ ਕਰਦੇ ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ ਅੜ ਕੇ ਉਸ ਟਾਈਮੇ ਪੈਸੇ ਲੈ ਗਏ ਉਸ ਟਾਈਮ ਲੈ ਕੇ 31000 ੜ ਕੇ ਇੱਕ ਵਾਰੀ 21000 ਤੇ ਭਰਾ ਦਾ ਮੁੰਡਾ ਹੋਇਆ ੜ ਕੇ ਉਸ ਟਾਈਮ ਲੈ ਕੇ 51000 ਠੀਕ ਹੈ ਉਸ ਟਾਈਮ ਚਲੋ ਸੀ ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ ਇਸ ਤਰੀਕੇ ਨਾਲ ਕੱਪੜੇ ਤਾਰੇ ਸਾਰੀ ਚੀਜ਼ਾਂ ਕਰੀਆਂ ਉਹ ਵੀਡੀਓ ਪਈ ਹੈ ਜੀ ਮੈਂ ਤਾਂ ਮੰਗ ਇਹੀ ਕਰਦਾ ਕੋਈ ਗੱਲ ਨਹੀਂ ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ ਜੋ ਧਮਕੀਆਂ ਦਿੱਤੀਆਂ ਸ਼ਰੀਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ ਠੀਕ ਹੈ ਵੀ ਮੈਂ ਤੈਨੂੰ ਦ ਦੱਸੂਗੀ ਵੀ ਮੈਂ ਕਿਆ ਚੀਜ਼ ਕੋਰ ਰਹੀ ਕੋਰ ਰਹੀ ਪੈਸੇ ਲਵਾਂਗੀ ਕਹਿੰਦੀ ਮੈਂ ਤੇਰੇ ਤੋਂ ਕੋਈ ਨਹੀਂ ਰੋਕ ਸਕਦਾ ਮੈਨੂੰ ਮੈਂ ਕਹਾਂ ਜੀ ਅਸੀਂ ਦੇਈ ਨਹੀਂ ਸਕਦੇ ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ ਫੇਰ ਕਿਤੇ ਫੇਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋਰੇ ਸੀ ਇਹਨਾਂ ਦੇ ਨਾਲ ਦੋ ਜਣੇ ਸੀ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ ਛੱਡੋ ਵੀ ਸਾਨੂੰ ਐਨੇ ਪੈਸੇ ਦੇ ਦਿਓ ਅਸੀਂ ਚਲੇ ਜੂ ਕਿੰਨੇ ਮੰਗੇ ਫੇਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ 100 ਰੁਪਏ ਲੈ ਕਹਿੰਦੇ ਅਸੀਂ ਚਲੇ ਜਾਂਦੇ ਹਾਂ ਪਰ ਪਹਿਲਾਂ ਦੇਖੋ ਸਾਡੇ ਘਰੇ ਇੱਕ ਵਿਆਹੀ ਕੁੜੀ ਆਈ ਉਹਦੇ ਝੋਲੀ 'ਚ ਐ ਮਾਰਿਆ ਸਾਰਾ ਕੁਝ ਚੱਕ ਕੇ ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ ਬਿਲਾ ਉਹਨਾਂ ਨੂੰ ਫੋਨ ਵੀ ਮਾਂ ਮੇਰੀ ਖੜੀ ਉੱਥੇ ਭੈਣ ਖੜੀ ਸਾਰੇ ਖੜੇ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਤੇ ਮੰਗ ਗਿਆ ਕਰਦੇ ਹੋ ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ ਵੀ ਕਿਸੇ ਤੋਂ ਕੋਈ ਦੇ ਸਕਦਾ ਕੋਈ ਨਹੀਂ ਦੇ ਸਕਦਾ ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ ਕੋਈ ਦੇਵੇ ਕੋਈ ਨਾ ਦੇਵੇ ਕਿਸੇ ਦੀ ਕਿੰਨੀ ਕਪੈਸਿਟੀ ਕਿਸੇ ਦੀ ਕਿੰਨੀ ਕਪੈਸਿਟੀ ਕੋਈ 1100 ਦੇ ਸਕਦਾ ਕੋਈ 2100 ਦੇ ਸਕਦਾ ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ ਹੋਣ ਤੁਸੀਂ ਹੋਰੇ ਕੌਣ ਕੌਣ ਆਇਆ ਤੇਰਾ ਨਾਂ ਲਾਣ ਜੀ ਹੋਰੇ ਪੂਰੇ ਮੈਂ ਅਸੀ ਜੀ ਮੈਂ ਕੱਲਾ ਐ ਜੀ ਨਾਲ ਮੇਰੇ ਜੀਜਾ ਜੀ ਆ ਜੀ ਭਾਈ ਮੇਰਾ ਉਧਰ ਖੜਾ ਜੀ ਉਹ ਗੱਲ ਕਰ ਰਹੇ ਨੇ ਉਹਨਾਂ ਨਾਲ ਅਸੀਂ ਅਸੀਂ ਉਹ ਖੜੇ ਐ ਬੰਦ ਕੋਈ ਵੀ ਨਹੀਂ ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ ਮੈਂ ਸਾਰੀ ਜਿੰਡੀ ਵੀ ਲੜੂੰਗਾ ਇਹਨਾਂ ਖਿਲਾਫ ਹੁਣ ਚਾਹੇ ਮੈਨੂੰ ਲੜਨਾ ਪਵੇ ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਦਾ ੱੱੱਕਾ ਹੁੰਦਾ ਅੱਜ ਮੇਰੇ ਨਾਲ ਖੁਦ ਹੋਇਆ ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬੱਦੂ ਆਏ ਸਾਡੀ ਠੀਕ ਐ ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ ਉਹਨੂੰ ਬੱਦੂ ਵੀ ਦੱਸੋ ਆਮ ਪਬਲਿਕ ਦੇ ਜਿਹੜੇ ਆਮ ਲੋਕੀ ਕਿੱਥੇ ਜਾਉਂਗੇ ਉਹ ਕਿੱਥੇ ਜਾਣਗੇ ਸਾਰੇ ਜਣੇ ਜੀ ਮੰਗ ਤਾਂ ਮੇਰੀ ਇਹੀ ਹੈ ਜੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਔਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਮੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ ਵੀ ਉਹ ਚੀਜ਼ ਹੋਣੀ ਚਾਹੀਦੀ ਹੈ ਜ਼ਰੂਰੀ ਲਾਜ਼ਮੀ ਹੈ ਜੀ ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ ਮਰ ਜਾ ਇਹਨਾਂ ਦਾ ਤਾਂ ਕੁਝ ਨਹੀਂ ਜਾਣਾ ਮੈਂ ਇਹਨੂੰ ਕਿਹਾ ਮੈਂ ਕਿਹਾ ਮੈਂ ਮਰ ਜਾ ਮੈਂ ਮੇਰੇ ਘਰ ਦੇ ਉਹਨੂੰ ਪਾੜ ਲੈ ਮੈਂ ਤਾਂ ਇਹ ਉਹੀ ਗੱਲ ਮੰਨਦਾ ਹਾਂ ਇਨਸਾਫ਼ ਚਾਹੀਦਾ ਜਿਹੜੇ ਤੁਹਾਡੇ ਮੂਰੇ ਸਿਗੇ ਵੀ ਮੈਨੂੰ ਉਹ ਇਨਸਾਫ਼ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਆ ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ ਸਾਰਿਆਂ ਦੇ ਮੀਡੀਆ ਮੂਰੇ ਮਾਫੀ ਮੰਗੇ ਜਿੱਦਾਂ ਅੰਦੇਸਰ ਮੈਨੂੰ ਉਹਨਾਂ ਦੀ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਹਦੇ ਖੁਸਰਾ ਪਰਿਵਾਰ ਕਰੜ ਦਾ ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗ੍ਰਾਉਂਡ ਨਹੀਂ ਦੇਖੀ ਜਾਂਦੀ ਕਿ ਉਹਦੀ ਕਿੰਨੀ ਕੁ ਪੋਜੀਸ਼ਨ ਹੈ ਕਿੰਨੀ ਕੁ ਨਹੀਂ ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ 21000 ਪਹਿਲਾਂ ਦਿੱਤਾ ਬੇਟੇ ਦੀ ਬ੍ਰਦਰ ਦੀ ਮੈਰਿਜ ਤੇ 51000 ਰੁਪਏ ਦਾ ਸ਼ਗਣੀ ਨਾਲ ਉਹਨੂੰ ਦੇਿਆ ਜਿਹੜਾ ਹੈ ਇਹਨੇ ਭਤੀਜਾ ਹੋਣ ਦੇ ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ ਇਹਨਾਂ ਦੀ ਸ਼ਾਦੀ ਹੋਈ ਹੈ ਤੇ ਕੱਪੜੇ-ਕੁਪੜੇ ਖੋਲ ਕੇ ਖੜ ਗਏ ਮੇਰਾ ਖਿਆਲ ਹੈ ਤਾਂ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਕਾਨੂੰਨੀ ਹਰਕਤ ਅੱਜ ਜਿਹੜੀ ਹੈ ਸਾਡੇ ਹੀ ਜਿਹੜੇ ਪਰਿਵਾਰ ਵੱਲੋਂ ਕੀਤੀ ਗਈ ਹੈ ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ ਅਸ਼ਵਾਸ਼ਣ ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਹਾਂ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਕਾਨੂੰਨੇ ਕੰਮ ਹੁੰਦੇ ਆ ਉਹੋ ਜਲਦੀ ਕੀਤੇ ਨਹੀਂ ਹੋਣ ਦੇਵਾਂਗੇ ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਕਿ ਜਿਹੜੀ ਇਹਨਾਂ ਦੀ ਜਿਹੜੀ ਵਧਾਈ ਦੀ ਫੀਸ ਹੈ ਉਹਨੂੰ ਇੱਕ ਫਿਕਸ ਕੀਤੀ ਜਾਊਗੀ ਤੇ ਮੈਂ ਇਸ ਕਾਨੂੰਨੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ ਹਾਂਜੀ ਬੋਲੋ ਭਾਈ ਇਹ ਤਾਂ ਟੈਕਸ ਹੋ ਗਿਆ ਖੁਦਰਾ ਟੈਕਸ ਹੋ ਗਿਆ ਕਿਸੇ ਨਾ ਇਹਨਾਂ ਨੂੰ ਕਹਦਾ ਟੈਕਸ ਇਹਨਾਂ ਨੂੰ ਪੜਨਾ ਚਾਹੀਦਾ ਬੱਚਿਆਂ ਨੂੰ ਪੜਾਣਾ ਚਾਹੀਦਾ ਸਾਡੇ ਸੁਰਮਹਾਰਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜਾਉਂਗੇ ਇਹ ਤਾਂ ਹੁਣ ਫੇਲੇ ਖਾਦੇ ਪਿੰਦੇ ਆਪਣਾ ਦੂਜੇ ਟੈਕਸ ਲਾਤੇ ਆ ਕਿਸੇ ਕੋ ਹਿੰਮਤ ਨਹੀਂ ਕਿਸੇ ਕੋ ਨਹੀਂ ਜਿਹਦੀ ਕੋ ਜਿੰਮਤ ਹੈ ਜਿੰਨੀ ਮਰਜ਼ੀ ਦੇਵਾ ਕੋਈ ਜਿਹਨ ਕੋ ਨਹੀਂ ਹਿੰਮਤ ਹੈ ਕਿ ਉਹ ਨਹੀਂ ਦੇਊਗਾ